ਅੰਦਰੋਂ ਦੁੱਖ ਹੋ ਰਿਹਾ ਕਿ ਲੋਕਾਂ ਨੇ ਗੱਡੀਆਂ ਸੈਂਟਰ 'ਤੇ ਲਾਈਆਂ, ਦੁਕਾਨਦਾਰਾਂ ਨੇ ਆਪਣੀ ਦੁਕਾਨ ਛੱਡ ਕੇ ਸਾਰਾ ਸਮਾਨ ਜਿਹੜਾ ਹੈ ਉਹ ਜਿਹੜੀ ਸਟਰੀਟ 'ਤੇ ਲਾਇਆ ਹੋਇਆ। ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਤੇ ਚਲੋ ਛੋਟੇ ਮੇਰੇ ਵੀਰ ਭਰਾ ਆ, ਤਿਉਹਾਰ ਆ ਰਿਹਾ, ਹਰ ਇੱਕ ਨੇ ਰੋਜੀ ਰੋਟੀ ਕਮਾਉਣੀ ਹੈ। ਮੇਰਾ ਮਨ ਨਹੀਂ ਕਰਦਾ ਕਿ ਕਿਸੇ ਦਾ ਸਮਾਨ ਚੁੱਕ ਕੇ ਅਸੀਂ ਕਮੇਟੀ 'ਚ ਲੈ ਜਾਈਏ। ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਣੀ ਦੁਕਾਨਾਂ ਦੇ ਅੰਦਰ ਸਮਾਨ ਲਾਓ ਅਤੇ ਤੁਹਾਡਾ ਸਮਾਨ ਜ਼ਰੂਰ ਵਿਕੇਗਾ। ਜੇ ਅਸੀਂ ਸਾਰੇ ਰਲ ਮਿਲ ਕੇ ਸਾਫ਼ ਸੁਥਰਾ ਬਣਾਈਏ ਤਾਂ ਜੋ ਲੋਕ ਖੁਸ਼ ਹੋ ਕੇ ਆਉਣ। ਜੇ ਤੁਸੀਂ ਗਲੀਆਂ ਮੱਲ ਲਓਗੇ, ਤੁਸੀਂ ਸਾਰੀ ਰੋਡ ਮੱਲ ਲਓਗੇ, ਫਿਰ ਇੱਥੇ ਦੁਕਾਨ 'ਤੇ ਕੋਈ ਚੜ੍ਹੇਗਾ ਨਹੀਂ, ਕਿਸੇ ਨੂੰ ਗੱਡੀ ਮੋਟਰਸਾਈਕਲ ਲਾਉਣ ਨੂੰ ਜਗ੍ਹਾ ਨਹੀਂ ਹੋਏਗੀ। ਮੈਂ ਇਹੀ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿਹੜੇ ਮੇਰੀ ਕਮੇਟੀਆਂ ਨੇ, ਸਪੈਸ਼ਲੀ ਡੇਰਾ ਬਾਬਾ ਨਾਨਕ, ਅਪੀਲ ਕਰਦਾ ਕਿ ਤੁਸੀਂ ਆਪਣੀ ਜਿਹੜੀ ਇਨਕਰੋਚਮੈਂਟ ਹੈ ਉਹਨੂੰ ਆਪ ਹੀ ਰਿਮੂਵ ਕਰੋ, ਆਪਣੀ ਦੁਕਾਨਾਂ 'ਚ ਸਮਾਨ ਲਾਓ ਤਾਂ ਜੋ ਸੋਹਣੀ ਸੁਥਰੀ ਜਿਹੜੀ ਸਟਰੀਟ ਬਣਾਈ ਹੈਰੀਟੇਜ, ਇਹਦੀ ਜਿਹੜੀ ਖੁਸ਼ਹਾਲੀ ਹੈ ਉਹ ਬਹਾਲ ਰਹੇ, ਲੋਕਾਂ ਨੂੰ ਵਧੀਆ ਲੱਗੇ ਇੱਥੇ ਆਣ ਕੇ, ਤਾਂ ਜੋ ਹੋਰ ਇੱਥੇ ਦੀ ਜਿਹੜੀ ਖਰੀਦਦਾਰੀ ਆ ਉਹ ਵੱਧ ਸਕੇ।
ਸਰ, ਤੁਸੀਂ ਅੱਜ ਆਏ ਹੋ ਤੇ ਕਰਾ ਚੱਲੇ ਹੋ, ਪਰ ਨਿੱਤ ਦਾ ਹੀ ਇਹ ਕੰਮ ਰਹਿਣਾ ਵਾ ਔਰ ਅੱਗੇ ਵੀ ਇੱਦਾਂ ਹੀ ਰਹਿਣਾ ਵਾ?
ਦੇਖੋ ਜੀ, ਨਿੱਤ ਦਾ ਕੰਮ ਇੱਦਾਂ ਹੈ ਕਿ ਜੇ ਹੁਣ ਕਿਸੇ ਨੇ ਬਾਹਰ ਫਰੂਟ ਲਾਇਆ, ਸਬਜ਼ੀਆਂ ਲਾਈਆਂ, ਜੇ ਮੈਂ ਕਹਾਂਗਾ ਕਿ ਮੈਂ ਜੇ ਚਾਰ ਵਾਰੀ ਚੁੱਕ ਕੇ ਲੈ ਗਿਆ, ਉਹਦਾ ਘੱਟੋ ਘੱਟ 3 ਮਹੀਨੇ ਦੀ ਜਿਹੜੀ ਰੋਜੀ ਰੋਟੀ ਆ ਉਹ ਅਸੀਂ ਚੁੱਕ ਕੇ ਲੈ ਗਏ। ਅਤੇ ਫਿਰ ਜੇ 3 ਮਹੀਨੇ ਦਾ ਜੇ ਕੋਈ ਨੁਕਸਾਨ ਝੱਲ ਸਕਦਾ, ਮੈਨੂੰ ਨਹੀਂ ਲੱਗਦਾ ਕੋਈ ਦੁਕਾਨਦਾਰ ਇਹ ਨੁਕਸਾਨ ਝੱਲ ਸਕਦਾ। ਇਸ ਕਰਕੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਨੂੰ ਨਾ ਮਜਬੂਰ ਕਰੋ, ਕਮੇਟੀ ਨੂੰ ਮਜਬੂਰ ਨਾ ਕਰੋ ਤਾਂ ਜੋ ਤੁਹਾਡਾ ਸਮਾਨ ਚੁੱਕ ਕੇ ਲੈਣ। ਤੁਸੀਂ ਆਪ ਹੀ ਪਿੱਛੇ ਹਟਾਓ, ਨਹੀਂ ਤਾਂ ਸਾਨੂੰ ਜਿਹੜੀ ਹੈ ਟਾਈਮ ਤੋਂ ਟਾਈਮ ਅਸੀਂ ਬਾਰ-ਬਾਰ ਕਾਰਵਾਈ ਕਰਦੇ ਰਹਾਂਗੇ।